ਜੀ ਇਹ ਨਾ ਜੀ ਅਸੀਂ ਖੇਡਦੇ ਪਏ ਸੀਗੇ ਜੀ ਆਦੀ ਗਲੀ ਦੇ ਵਿੱਚ ਜੀ, ਅਸੀਂ ਉਹਨੂੰ ਦੇਖ ਲਿਆ ਜੀ, ਫਿਰ ਇਹਨਾਂ ਨੂੰ ਵੀ ਦੱਸਤਾ, ਰਾਜਵੀਰ ਜਵੰਦਾ ਆ ਗਿਆ ਜੀ। ਫਿਰ ਅਸੀਂ ਜੀ ਉਹਨਾਂ ਦੇ ਮਗਰ ਭੱਜ ਲਏ ਸੀ ਜੀ, ਪਰ ਉਹਨਾਂ ਨੇ ਗੱਡੀ ਰੋਕ ਲਈ ਸਾਨੂੰ ਦੇਖ ਕੇ।
ਅੱਛਾ।
ਜੀ ਹਾਂਜੀ।
ਕੀ ਕਹਿੰਦੇ ਪਏ ਸੀ ਜਦੋਂ ਭੱਜਦੇ ਪਏ ਸੀ ਪਿੱਛੇ ਪਿੱਛੇ?
ਜੀ ਕੌਣ ਨਹੀਂ ਜੀ, ਉਹਨਾਂ ਨੇ ਤਾਂ ਸਾਨੂੰ ਜੀ ਲਾਸਟ ਤੇ ਦੇਖਿਆ ਜੀ, ਜਦੋਂ ਆਦੇ ਆੜੀ ਨੂੰ ਛੱਡਣ ਗਿਆ ਵਾ।
ਹਾਕਾਂ ਮਾਰਦੇ ਪਏ ਸੀ ਉਹਨਾਂ ਨੂੰ ਪਿੱਛੇ ਆਵਾਜ਼ਾਂ?
ਹਾਂਜੀ ਜੀ, ਬਹੁਤ ਮਾਰੀਆਂ ਆਵਾਜ਼ਾਂ ਜੀ ਅਸੀਂ।
ਕੀ ਕਹਿੰਦੇ ਪਏ ਸੀ? ਵੀਰਾ ਵੀਰਾ ਕਰਕੇ ਕਹਿੰਦੇ ਸੀ ਨਾਮ ਲੈ ਕੇ?
ਨਹੀਂ ਜੀ, ਅਸੀਂ ਤਾਂ ਵੀਰਾ ਵੀਰਾ ਹੀ ਕਹਿੰਦੇ ਆ ਜੀ।
ਅੱਛਾ, ਤੇ ਫਿਰ ਜਦੋਂ ਗੱਡੀ 'ਚ ਨਿਕਲਦੇ ਫਿਰ ਤੁਹਾਨੂੰ ਕੀ ਕਹਿੰਦੇ ਵੀਡੀਓ ਬਣਾਉਣ ਤੋਂ ਪਹਿਲਾਂ?
ਜੀ ਕੌਣ ਨਹੀਂ, ਤੁਸੀਂ ਕੀ ਐਂ ਕਹਿੰਦੇ ਸੀਗੇ ਜੀ, ਤੁਸੀਂ ਕੀ ਕਰਦੇ ਹੁੰਦੇ ਇੱਧਰ ਨੂੰ?
ਹੂੰ।
ਜੀ ਨਹੀਂ ਮੈਂ ਜੀ, ਫਿਰ ਅਸੀਂ ਜੀ ਐਂ ਕਹਤਾ ਜੀ ਵੀਡੀਓ ਬਣਵਾਉਣ ਆਇਆ ਨਾਲੇ ਫੋਟੋ ਖਿਚਾਉਣ ਆਏ।
ਮੋਬਾਈਲ ਫੋਨ ਲੈ ਗਏ ਸੀ ਜਾਂ ਪਤਾ ਸੀਗਾ ਕਿ ਰਾਜਵੀਰ ਜਵੰਦਾ ਵੀਡੀਓ ਬਣਾਉਂਦੇ ਪਏ ਤੁਹਾਡੀ?
ਨਹੀਂ ਜੀ, ਮੋਬਾਈਲ ਤਾਂ ਲੈ ਕੇ ਨਹੀਂ ਗਏ ਸੀ ਜੀ, ਪਰ ਜੀ ਉਹਨਾਂ ਨੇ ਆਪਦੇ ਫੋਨ 'ਚ ਤਾਂ ਖਿੱਚ ਲਈ ਸੀ।
ਅੱਛਾ, ਆਪਦੇ ਫੋਨ 'ਚ ਖਿੱਚ ਲਈ ਸੀਗੀ।
ਹਾਂਜੀ।
ਕੀ ਕਹਿੰਦੇ ਸੀ, ਥੋੜਾ ਦੱਸੋ।
ਜੀ ਉਹ ਐਂ ਕਹਿੰਦੇ ਸੀਗੇ ਮੈਂ ਫਿਰ ਤੁਹਾਡੇ ਨਾਲ ਫਿਰ ਖਿੱਚ ਲੈਣਾ ਫੋਟੋ।
ਅੱਛਾ।
ਹਾਂਜੀ।
ਉਹ ਤਾਂ ਤੁਹਾਨੂੰ ਕਹਿੰਦੇ ਸੀ ਕਿ ਮੈਂ ਤੁਹਾਡਾ ਫੈਨ ਆ।
ਜੀ ਹਾਂਜੀ, ਅਸੀਂ ਐਂ ਕਿਹਾ ਜੀ ਰਾਜਵੀਰ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ। ਫਿਰ ਉਹ ਕਹਿੰਦਾ ਹਾਂ ਮੈਂ ਤੁਹਾਡਾ ਫੈਨ ਆ।
ਹੂੰ।